ਹੋਲੀ ਦਾ ਅਸਲੀ ਮਤਲਬ ਹੈਗਾ ਸੱਚ ਦੀ ਸਮਝ ਆ ਜਾਣੀ, ਆਪਣੇ ਮੂਲ ਦੀ ਸਮਝ ਆ ਜਾਣੀ ਹੈ। ਜਦੋਂ ਸਮਝ ਆ ਗਈ, ਅਸਲ ਵਿੱਚ ਉਹਨੂੰ ਹੋਲੀ ਕੀਨੀ ਕਿਹਾ ਗਿਆ ਹੈ। ਸੰਤ ਸੇਵ, ਕਿਉਂਕਿ ਆਪਣੀ ਜਿਹੜੇ ਸੰਤ, ਆਪਣਾ ਮੂਲ ਉਹ ਸੰਤ ਹੈਗਾ, ਜਿਹੜੀ ਉਹਦੀ ਸੇਵਾ ਕੀਤੀ ਉਹਦੇ ਨਾਲ ਅੰਦਰ ਖੁਸ਼ੀ ਪੈਦਾ ਹੋਈ ਹੈ, ਤਾਂ ਹੋਲੀ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਅਨੁਸਾਰ ਹੋਲੀ ਦਾ ਮਤਲਬ ਕੀ ਹੈ? ਗੁਰਬਾਣੀ ਵਿੱਚ ਬਚਨ ਆਉਂਦਾ ਹੈ, ਬਸੰਤ ਮਹੱਲਾ ਪੰਜਵਾਂ, ਘਰ ਪਹਿਲਾ, ਦੋ ਤੁਕੇ। ik onkar ਸਤਿਗੁਰ ਪ੍ਰਸਾਦ, ਗੁਰ ਸੇਵੋ ਕਰ ਨਮਸਕਾਰ, ਆਜ ਹਮਾਰੇ ਮੰਗਲ ਚਾਰ, ਆਜ ਹਮਾਰੇ ਮਹਾ ਆਨੰਦ, ਚਿੰਤ ਲੱਥੀ ਭੇਟੇ ਗੋਬਿੰਦ। ਕਹਿੰਦੇ ਜਿਹੜਾ ਆਪਣਾ ਮੂਲ ਹੈ, ਜਿਹੜਾ ਸਾਹ ਲੈਂਦਾ ਹੈ, ਉਹਦੀ ਸੇਵਾ ਕਰਨੀ ਚਾਹੀਦੀ, ਉਹਨੂੰ ਨਮਸਕਾਰ ਕਰਨਾ ਚਾਹੀਦਾ, ਉਹਦੇ ਹੁਕਮ ਅਨੁਸਾਰ ਚੱਲਣਾ ਚਾਹੀਦਾ ਹੈ। ਗੁਰ ਸੇਵੋ ਕਰ ਨਮਸਕਾਰ, ਗੁਰ ਕੀ ਸੇਵਾ ਸ਼ਬਦ ਵਿਚਾਰ ਕਰਨੀ ਚਾਹੀਦੀ ਹੈ, ਉਹਦੇ ਨਾਲ ਉਹਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਹੁਕਮੀ ਬੰਦਾ ਹੈ। ਜੇ ਆਪਾਂ ਗੁਰ ਸੇਵਾ ਕਰਾਂਗੇ ਤੇ ਉਹਦੇ ਨਾਲ ਫਿਰ ਕੀ ਹੋਊਗਾ? ਕਹਿੰਦੇ ਆਜ ਹਮਾਰਾ ਮੰਗਲ ਚਾਰ। ਕਹਿੰਦੇ ਅੱਜ ਜਦੋਂ ਆਪਾਂ ਗੁਰ ਕੀ ਸੇਵਾ ਸ਼ਬਦ ਵਿਚਾਰ ਸ਼ੁਰੂ ਕਰ ਦਿੰਦੇ ਹਾਂ, ਉਹਦੇ ਨਾਲ ਜਿਹੜਾ ਹੈਗਾ ਅੰਦਰ ਜਿਹੜਾ ਮੂਲ ਹੈ ਉਹਨੂੰ ਗਿਆਨ ਮਿਲਦਾ ਹੈ ਤੇ ਉਹਦੇ ਅੰਦਰ ਖੁਸ਼ੀ ਖੇੜਾ ਪੈਦਾ ਹੁੰਦਾ ਹੈ ਤੇ ਉਹ ਖੁਸ਼ ਹੈ ਤੇ ਮਨ ਵੀ ਖੁਸ਼ ਹੈਗਾ। ਆਜ ਹਮਾਰਾ ਮਹਾ ਆਨੰਦ, ਚਿੰਤ ਲੱਥੀ ਭੇਟੇ ਗੋਬਿੰਦ। ਕਹਿੰਦੇ ਅੱਜ ਜਿਹੜੇ ਹਮਾਰੇ, ਹਮਾਰੇ ਦਾ ਮਤਲਬ ਹੁਣ ਇੱਥੇ ਇਹ ਹੈਗਾ ਕਿ ਜਦੋਂ ਮਨ ਚਿੱਤ ਇੱਕ ਹੋ ਜਾਂਦੇ ਹਨ, ਦੋਨਾਂ ਦੇ ਜਿਹੜੇ ਵਿਚਾਰ ਆਪਸ ਵਿੱਚ ਮਿਲ ਜਾਂਦੇ ਹਨ, ਹੁਕਮ ਅਨੁਸਾਰ ਹੀ ਹੋ ਜਾਂਦੇ ਹਨ, ਉਦੋਂ ਹੀ ਮੰਗਲਚਾਰ ਹੁੰਦਾ ਹੈ ਤੇ ਉਦੋਂ ਹੀ ਮਹਾ ਆਨੰਦ ਹੁੰਦਾ ਹੈ। ਹਿਰਦੇ ਵਿੱਚ ਮਹਾ ਆਨੰਦ ਹੋ ਗਿਆ ਹੈ ਤੇ ਜਿਹੜੀ ਚਿੰਤ ਲਿੱਥ ਗਈ ਹੈ, ਕਿਉਂਕਿ ਗੋਬਿੰਦ ਨੂੰ ਭੇਟ ਲਿਆ ਹੈ। ਗੋਬਿੰਦ ਭਾਵ ਆਪਣਾ ਜਿਹੜਾ ਮੂਲ ਉਹਦੀ ਸਮਝ ਆ ਗਈ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਆਉਂਦਾ ਹੈ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰ ਤੇ ਜਾਣਿਆ। ਉੱਦਾਂ ਤਾਂ ਸਾਰੇ ਕਹਿੰਦੇ ਮੈਂ ਬੜਾ ਆਨੰਦ 'ਚ ਹੈ, ਪਰ ਜਦੋਂ ਕੋਈ ਭੈੜੀ ਖਬਰ ਆ ਜਾਂਦੀ ਹੈ ਤਾਂ ਉਦੋਂ ਆਨੰਦ ਸਾਰਾ ਹੀ ਖਤਮ ਹੋ ਜਾਂਦਾ ਹੈ। ਫਿਰ ਇਹਦਾ ਮਤਲਬ ਆਨੰਦ ਨਹੀਂ ਹੈ, ਐਵੇਂ ਉੱਪਰੋਂ ਉੱਪਰੋਂ ਕਹਿ ਰਿਹਾ ਸੀਗਾ। ਜੇ ਆਨੰਦ ਹੁੰਦਾ, ਜਿਹੜਾ ਆਨੰਦ ਹੁੰਦਾ ਉਹ ਗਿਆਨ ਨਾਲ ਪਤਾ ਲੱਗਦਾ ਕਿ ਅਸਲੀ ਆਨੰਦ ਕੀ ਹੁੰਦਾ ਹੈ। ਦੁੱਖ ਸੁੱਖ ਦੋਨੋਂ ਸਮ ਕਰ ਜਾਣੇ, ਖੋਜੇ ਪਦ ਨਿਰਵਾਨਾ। ਹੁਣ ਜਿਹੜਾ ਦੁੱਖ ਸੁੱਖ ਨੂੰ ਬਰਾਬਰ ਸਮਝਦਾ ਹੈ, ਉਹਨੂੰ ਨਿਰਵਾਣ ਪਦ ਦੀ ਸਮਝ ਆਉਂਦੀ ਹੈ, ਉਹਦੇ ਘਰ ਆਨੰਦ ਹੁੰਦਾ, ਉਹਦੇ ਹਿਰਦੇ ਵਿੱਚ ਆਨੰਦ ਹੁੰਦਾ ਹੈ। ਹੁਣ ਚਿੰਤ ਲੱਥੀ ਭੇਟੇ ਗੋਬਿੰਦ। ਹੁਣ ਭੇਟੇ ਜਦੋਂ ਗੋਬਿੰਦ ਨਾਲ ਭੇਟਾ ਹੋਈ ਤਾਂ ਤਾਂ ਸਮਝਿਓ ਕਿ ਤੁਹਾਡੀ ਜਿਹੜੀ ਭੇਟ ਆ ਤੁਹਾਡੇ ਮੂਲ ਨਾਲ ਹੋ ਗਈ ਹੈ, ਜੇ ਚਿੰਤਾ ਲਿੱਥ ਗਈ ਹੈ। ਗੁਰਬਾਣੀ ਦਾ ਬਚਨ ਹੈ, ਚਿੰਤਾ ਜਾਏ ਮਿਟੇ ਅਹੰਕਾਰ। ਚਿੰਤਾ ਚਲੇ ਗਈ ਹੈ ਤਾਂ ਸਮਝੋ ਕਿ ਤੁਹਾਡਾ ਜਿਹੜਾ ਹੰਕਾਰ ਉਹ ਮਿਟ ਗਿਆ ਹੈ। ਜੇ ਚਿੰਤਾ ਹੈ ਤੇ ਹੰਕਾਰ ਨਹੀਂ ਗਿਆ। ਕਬੀਰ ਜੀ ਦਾ ਵੀ ਬਚਨ ਹੈ, ਗੁਰ ਲਾਗਾ ਤਬ ਜਾਣੀਏ ਮਿਟੇ ਮੋਹ ਤਨ ਤਾਪ, ਹਰਖ ਸੋਗ ਦਾਜੇ ਨਹੀਂ ਤਹਿ ਹਰ ਆਪੇ ਆਪ। ਜੇ ਵੀ ਤੈਨੂੰ ਹਰਖ ਤੇ ਸੋਗ ਜਿਹੜੇ ਉਹ ਤੰਗ ਨਹੀਂ ਕਰਦੇ ਹੈਗੇ, ਤਾਂ ਤੂੰ ਸਮਝਣੀ ਵੀ ਤੇਰੀ ਚਿੰਤਾ ਗਈ ਹੈ, ਤਾਂ ਤੈਨੂੰ ਆਪਣੇ ਮੂਲ ਦੀ ਸਮਝ ਆਈ ਹੈ, ਤਾਂ ਤੂੰ ਗੋਬਿੰਦ ਨੂੰ ਭੇਟਿਆ ਹੈਗਾ। ਆਜ ਹਮਾਰੇ ਗ੍ਰਹਿ ਬਸੰਤ, ਗੁਣ ਗਾਏ ਪ੍ਰਭ ਤੁਮ ਬੇਅੰਤ ਰਹਾਉ। ਆਜ ਹਮਾਰਾ ਬਨੇ ਫਾਗ, ਪ੍ਰਭ ਸੰਗ ਮਿਲੀ ਖੇਲਨ ਲਾਗ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਕਹਿੰਦੇ ਆਜ ਹਮਾਰੇ ਗ੍ਰਹਿ ਬਸੰਤ, ਕਹਿੰਦੇ ਅੱਜ ਸਾਡੇ ਹਿਰਦੇ ਵਿੱਚ ਹਿਰਦੇ ਵਿੱਚ ਬਸੰਤ ਹੈ। ਜਿੱਦਾਂ ਬਸੰਤ ਜਿਹੜਾ ਹੁਣ ਫਲ ਬੂਟੇ ਫਲਣ ਲੱਗਦੇ ਆ, ਜਿਵੇਂ ਸਿਆਲ ਤੋਂ ਬਾਅਦ ਉਹਨੂੰ ਬਸੰਤ ਕਹਿੰਦੇ, ਜਦੋਂ ਬਸੰਤ ਆਉਂਦੀ ਹੈ। ਹੁਣ ਭਗਤ ਦੇ ਅੰਦਰ, ਜਗਿਆਸੂ ਦੇ ਅੰਦਰ, ਗੁਰਮੁਖ ਦੇ ਬਸੰਤ ਉਦੋਂ ਹੁੰਦੀ ਹੈ ਜਦੋਂ ਉਹਦੇ ਅੰਦਰੋਂ ਗਿਆਨ ਪੈਦਾ ਹੋਣਾ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਜਿਵੇਂ ਨਵੇਂ ਪੱਤੇ ਫੁੱਟਦੇ ਹਨ, ਇਸੇ ਤਰ੍ਹਾਂ ਭਗਤ ਜਾਂ ਜਗਿਆਸੂ ਜਿਹੜਾ ਹੁੰਦਾ ਹੈ, ਜਿਹੜਾ ਗੁਰਮੁਖ ਹੁੰਦਾ ਹੈ, ਉਹਨੂੰ ਅੰਦਰੋਂ ਸਮਝ ਆਉਣੀ ਸ਼ੁਰੂ ਹੋ ਜਾਂਦੀ, ਜਾਂ ਕਹਿ ਲਓ ਕਿ ਉਹਨੂੰ ਗੁਰਬਾਣੀ ਦੇ ਵਿੱਚ ਜਿਹੜਾ ਗਿਆਨ ਉਹਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ, ਤਾਂ ਉਹਦੇ ਘਰ ਬਸੰਤ ਹੈਗਾ। ਕਹਿੰਦੇ ਗੁਣ ਗਾਏ ਪ੍ਰਭ ਤੂੰ ਬੇਅੰਤ, ਹਿਰਦੇ ਵਿੱਚ ਬਸੰਤ ਆਉਂਦੀ ਹੈ। ਫਿਰ ਕਹਿੰਦੇ ਗੁਣ ਗਾਉਂਦਾ ਹੈ ਪ੍ਰਭ ਦੇ, ਆਪਣੇ ਮੂਲ ਦੇ ਗੁਣ ਗਾਉਂਦਾ ਹੈ, ਪਰਮੇਸ਼ਰ ਦੀ ਵਡਿਆਈ ਕਰਦਾ ਹੈ। ਗੁਣ ਗਾਏ ਪ੍ਰਭ ਤੁਮ ਬੇਅੰਤ, ਫਿਰ ਉਹ ਦੱਸਦਾ ਹੈ ਕਿ ਜਿਹੜਾ ਪਰਮੇਸ਼ਰ ਹੈ, ਜਿਹੜਾ ਹੁਕਮ ਹੈ, ਉਹ ਬੇਅੰਤ ਹੈਗਾ। ਪਹਿਲਾਂ ਆਪਾਂ ਆਪਣੇ ਮੂਲ ਨੂੰ ਸਮਝਣਾ ਹੈ, ਜਿਹੜਾ ਪ੍ਰਭ ਹੈ। ਨਾਨਕ ਰਚਨਾ ਪ੍ਰਭ ਰਚੀ ਬਹੁ ਬਿਧ ਅਨੇਕ ਪ੍ਰਕਾਰ। ਉਸ ਤੋਂ ਬਾਅਦ ਜਿਹੜਾ ਪ੍ਰਭ ਹੈ ਉਹ ਹੁਕਮ ਦੇ ਨਾਲ ਜੁੜਿਆ ਹੈਗਾ। ਜਦੋਂ ਆਪਾਂ ਪ੍ਰਭ ਦੀ ਸਮਝ ਆ ਜਾਂਦੀ ਹੈ, ਜਦੋਂ ਆਪਣੇ ਮੂਲ ਦੀ ਸਮਝ ਆ ਜਾਂਦੀ ਹੈ, ਫਿਰ ਸਮਝ ਆਉਂਦੀ ਹੈ ਕਿ ਸਾਰਾ ਕੁਝ ਜਿਹੜਾ ਉਹ ਹੁਕਮ ਵਿੱਚ ਹੈਗਾ। ਫਿਰ ਪਤਾ ਲੱਗਦਾ ਹੈ ਕਿ ਤੁਮ ਬੇਅੰਤ ਕੌਣ ਹੈ, ਪਰਮੇਸ਼ਰ ਹੈ, ਹੁਕਮ ਹੈ, ਉਹਨੂੰ ਪਰ ਤੁਮ ਬੇਅੰਤ ਕਿਹਾ ਗਿਆ ਹੈ। ਰਹਾਉ। ਆਜ ਹਮਾਰੇ ਬਨੇ ਫਾਗ, ਪ੍ਰਭ ਸੰਗੀ ਮਿਲ ਖੇਲਣ ਲਾਗ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਹਮਾਰੇ ਬਨੇ ਫਾਗ, ਫਾਗ ਜਿਵੇਂ ਹੋਲੀ ਦੇ ਵਿੱਚ ਰੰਗ ਪਾਉਂਦੇ ਹਨ, ਰੰਗ ਇੱਕ ਦੂਸਰੇ ਤੇ ਸੁੱਟਦੇ ਹਨ, ਇਸੇ ਤਰ੍ਹਾਂ ਜਦੋਂ ਆਪਣਾ ਮਨ ਚਿੱਤ ਇੱਕ ਹੋ ਜਾਂਦਾ ਹੈਗਾ, ਦੋਨਾਂ ਦਾ ਸੁਭਾਅ ਇੱਕ ਹੋ ਜਾਂਦਾ ਹੈਗਾ, ਫਿਰ ਜਦੋਂ ਆਪਾਂ ਸ਼ਬਦ ਦੀ ਵਿਚਾਰ ਕਰਦੇ ਹਾਂ ਤੇ ਕਹਿੰਦੇ ਪ੍ਰਭ ਸੰਗ ਮਿਲੀ ਖੇਲਣ ਲੱਗ, ਕਹਿੰਦੇ ਪ੍ਰਭ ਦਾ ਸੰਗ ਮਿਲ ਗਿਆ ਹੈ, ਅਸਲ ਵਿੱਚ ਹੁਣ ਖੇਲਣ ਲੱਗੇ ਹਾਂ। ਹੋਲੀ ਜਿਹੜੀ ਖੇਲਣ ਦਾ ਮਤਲਬ ਹੈਗਾ ਜਦੋਂ ਆਪਾਂ ਨੂੰ ਸੱਚ ਦਾ ਰੰਗ ਲੱਗ ਜਾਂਦਾ ਹੈ, ਸੱਚ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਆਪਣੇ ਮੂਲ ਦੇ ਨਾਲ ਜਦੋਂ ਆਪਾਂ ਸ਼ਬਦ ਦੀ ਵਿਚਾਰ ਕਰਦੇ ਹਾਂ, ਉਹਨੂੰ ਕਿਹਾ ਪ੍ਰਭ ਸੰਗ ਮਿਲੀ, ਪ੍ਰਭ ਦਾ ਸੰਗ ਹੁਣ ਮਿਲ ਗਿਆ ਹੈ, ਖੇਲਣ ਲਾਗ, ਹੁਣ ਖੇਲਣ ਲੱਗੇ ਹਾਂ। ਹੁਣ ਖੇਲਣ ਦਾ ਕੀ ਮਤਲਬ ਹੋਇਆ? ਕਹਿੰਦੇ ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖਣ ਆਇਓ ਜਗਤ ਤਮਾਸਾ। ਜਦੋਂ ਇਸ ਚੀਜ਼ ਦੀ ਸਮਝ ਆਉਂਦੀ ਹੈ ਫਿਰ ਪਤਾ ਲੱਗਦਾ ਹੈ ਜਿਹੜਾ ਜਗਤ ਹੈਗਾ ਇੱਕ ਖੇਲ ਹੈਗਾ, ਤਮਾਸ਼ਾ ਹੈਗਾ। ਤੇ ਉਦੋਂ ਜਿਹੜਾ ਇਹ ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਕਹਿੰਦੇ ਜਿਹੜੇ ਸੰਤਾਂ ਦੀ ਸੇਵਾ ਕਰਦੇ, ਆਪਣੇ ਮੂਲ ਦੀ ਸੇਵਾ ਕਰਦੇ ਆ, ਉਦੋਂ ਉਹਨਾਂ ਦੀ ਹੋਲੀ ਹੁੰਦੀ ਹੈ। ਹੋਲੀ ਕੀਨੀ ਸੰਤ ਸੇਵ, ਆਪਣੇ ਮੂਲ ਦੀ ਸੇਵਾ ਕਰਕੇ ਕਰਨੀ ਜਿਹੜੀ ਹੈਗੀ ਉਹਨੂੰ ਹੋਲੀ ਕਿਹਾ ਗਿਆ ਹੈ। ਰੰਗ ਲਾਗਾ ਅਤ ਲਾਲ ਦੇਵ। ਹੁਣ ਜਿਹੜਾ ਰੰਗ ਲੱਗਿਆ ਹੈਗਾ ਅਤ ਲਾਲ ਦੇਵ, ਜਿਹੜਾ ਆਪਣੇ ਮੂਲ ਦਾ ਰੰਗ ਲੱਗਿਆ ਹੈ ਤੇ ਉਹ ਬੜਾ ਗੂੜਾ ਰੰਗ ਹੈ। ਗੁਰਬਾਣੀ ਦਾ ਬਚਨ ਹੈ, ਜਾ ਕੋ ਹਰ ਰੰਗ ਲਾਗਾ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਹੁਣ ਜਿਹਨੂੰ ਹਰ ਦਾ ਰੰਗ, ਸੱਚ ਦਾ ਰੰਗ, ਨਾਮ ਦਾ ਰੰਗ ਲੱਗਦਾ ਹੈ, ਉਹਨੂੰ ਸੂਰਮਾ ਕਿਹਾ ਜਾਂਦਾ ਹੈ। ਇਸ ਤਰ੍ਹਾਂ ਹੋਲੀ ਜਿਹੜੀ ਹੈਗੀ ਆ, ਅਸਲ ਵਿੱਚ ਆਪਣੇ ਮੂਲ ਦੀ ਸਮਝ ਆਉਣੀ ਹੈਗੀ ਆ, ਆਪਣਾ ਮਨ ਚਿੱਤ ਜਿਹੜਾ ਇੱਕ ਕਰਕੇ ਜਦੋਂ ਹੁਕਮ ਅਨੁਸਾਰ ਚੱਲਣਾ ਹੈ ਤੇ ਉਹਨੂੰ ਹੋਲੀ ਕੀਨੀ ਕਿਹਾ ਗਿਆ ਹੈ, ਜਦੋਂ ਆਪਾਂ ਮੂਲ ਦੀ ਸੇਵਾ ਕਰਦੇ ਹਾਂ। ਕਿਉਂਕਿ ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਉਹਦਾ ਭੋਜਨ ਗਿਆਨ ਹੈ ਜੀ, ਉਹਨੂੰ ਗਿਆਨ ਭੋਜਨ ਦਿੰਦੇ ਆ ਤਾਂ ਹੋਲੀ ਕੀਤੀ ਹੈਗੀ ਆ ਤੇ ਤਾਂ ਜਿਹੜਾ ਗੂੜਾ ਰੰਗ ਲੱਗਿਆ ਹੈਗਾ। ਕਾਇਆ ਰੰਗਣ ਜੇਥੀਏ ਪਿਆਰੇ ਪਾਈਏ ਨਾਉ ਮਜੀਠ, ਰੰਗਣ ਵਾਲਾ ਜੇ ਰੰਗੇ ਸਾਹਿਬ ਐਸਾ ਰੰਗ ਨਾ ਡੀਠ। ਹੁਣ ਉਹ ਜਿਹੜਾ ਰੰਗ ਆ ਉਹਦੇ ਵਰਗਾ ਹੋਰ ਕੋਈ ਰੰਗ ਨਹੀਂ ਹੈਗਾ, ਪਰ ਉਸ ਰੰਗ ਨੂੰ ਦਿਖਾਉਣ ਦੇ ਲਈ ਇਹ ਬਾਹਰੀ ਰੰਗ ਜਿਹੜੇ ਵਰਤੇ ਜਾਂਦੇ ਹਨ। ਹੋਲੀ ਦੇ ਸਮੇਂ ਕਿਸੇ ਦੀ ਵੀ ਆਪਸ ਵਿੱਚ ਜੇ ਦੁਸ਼ਮਣੀ ਵੀ ਹੁੰਦੀ ਹੈ, ਜਦੋਂ ਹੋਲੀ ਦਾ ਤਿਉਹਾਰ ਆਉਂਦਾ ਹੈ ਤੇ ਇੱਕ ਦੂਸਰੇ 'ਤੇ ਰੰਗ ਸੁੱਟ ਕੇ ਉਹਨੂੰ ਮਾਫ਼ ਕਰ ਦਿੰਦੇ ਹਨ ਅਤੇ ਉਹਦੇ ਨਾਲ ਹੋਲੀ ਖੇਡਦੇ ਹਨ। ਇਸੇ ਤਰ੍ਹਾਂ ਜਦੋਂ ਆਪਾਂ ਹੁਕਮ ਦਾ ਜਿਹੜਾ ਵਿਰੋਧ ਕਰਦੇ ਸੀ, ਉਹ ਜਦੋਂ ਹੁਕਮ ਦਾ ਵਿਰੋਧ ਛੱਡ ਦਿੰਦੇ ਹਾਂ ਤੇ ਆਪਣੇ ਮੂਲ ਦੇ ਅਨੁਸਾਰ ਕਹਿੰਦੇ ਅੰਤਰ ਦੇਉ ਨਾ ਜਾਣੇ ਅੰਧ। ਹੁਣ ਅੰਦਰ ਜਿਹੜਾ ਹੈਗਾ ਦੇਣ ਵਾਲਾ, ਸਾਰਾ ਕੁਛ ਦੇਣ ਵਾਲਾ ਹੈਗਾ ਤੇ ਉਹਨੂੰ ਜਾਣਦਾ ਨਹੀਂ ਹੈ, ਪਰ ਜਦੋਂ ਜਾਣ ਲੈਂਦੇ ਆ ਤੇ ਉਦੋਂ ਫਿਰ ਅੰਦਰੋਂ ਗਿਆਨ ਪ੍ਰਗਟ ਹੁੰਦਾ। ਕਹਿੰਦੇ ਸਤਿਗੁਰ ਤੇ ਨਾਮ ਪਾਇਆ ਜਾਏ, ਜਿਹੜਾ ਨਾਮ ਹੈ, ਜਿਹੜਾ ਹੁਕਮ ਹੈ, ਜਿਹੜਾ ਗਿਆਨ ਹੈ, ਸੱਚ ਦਾ ਗਿਆਨ ਹੈ, ਮੂਲ ਦਾ ਗਿਆਨ ਹੈ, ਉਹ ਆਪਣੇ ਅੰਦਰ ਜਿਹੜਾ ਲਾਲ ਦੇਵ ਹੈਗਾ, ਉਹਨੂੰ ਲਾਲ ਦੇਵ ਵੀ ਕਿਹਾ, ਉਹਨੂੰ ਰਾਮ ਵੀ ਕਿਹਾ ਗਿਆ, ਉਹਨੂੰ ਗੋਬਿੰਦ ਵੀ ਕਿਹਾ, ਉਹਨੂੰ ਗੋਪਾਲ ਵੀ ਕਿਹਾ, ਉਹਦੇ ਵੱਖਰੇ ਵੱਖਰੇ ਨਾਮ ਆਏ ਹਨ ਤੇ ਉਹਨੂੰ ਲਾਲ ਦੇਵ ਕਿਹਾ ਗਿਆ ਹੈ। ਮਨ ਤਨ ਮੌਲਿਆ ਅਤ ਅਨੂਪ, ਸੂਕੇ ਨਾਹੀ ਸ਼ਾਮ ਧੂਪ, ਸਗਲੀ ਰੂਤੀ ਹਰਿਆ ਹੋਏ ਸਦ ਬਸੰਤ ਗੁਰ ਮਿਲੇ ਦੇਵ। ਕਹਿੰਦੇ ਹੁਣ ਮਨ ਤੇ ਤਨ ਮੌਲਿਆ ਹੈਗਾ, ਅਤ ਅਨੂਪ, ਕਹਿੰਦੇ ਰੂਪ ਤੇਰਾ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਹੁਣ ਉਹਦਾ ਜਿਹੜਾ ਰੂਪ ਹੈਗਾ ਅਨੂਪ ਰੂਪ ਹੈਗਾ, ਭਾਵ ਉਹ ਦੇਖਣ ਵਾਲੀ ਚੀਜ਼ ਨਹੀਂ ਹੈਗੀ। ਹੁਣ ਅਨੂਪ ਰੂਪ ਜਿਹੜਾ ਕਿਸੇ ਦੀ ਬੁੱਧੀ ਦੀ ਸ਼ਕਤੀ ਹੁੰਦੀ ਹੈ, ਜਿਹੜਾ ਗਿਆਨ ਹੁੰਦਾ ਹੈ, ਉਹ ਦੇਖਣ ਵਾਲੀ ਚੀਜ਼ ਨਹੀਂ ਹੈਗੀ। ਇਸੇ ਤਰ੍ਹਾਂ ਜਿਹੜਾ ਸੱਚ ਦਾ ਗਿਆਨ ਕਿਸੇ ਦੇ ਅੰਦਰ ਹੈ ਤੇ ਜੇ ਉਹ ਬੋਲੇਗਾ ਤਾਂ ਪਤਾ ਲੱਗੂਗਾ, ਪਰ ਉਹ ਜਦੋਂ ਬੋਲੂਗਾ ਫਿਰ ਉਹ ਅਨੂਪ ਉਹਦਾ ਰੂਪ ਅਨੂਪ ਹੈਗਾ। ਜਿਵੇਂ ਭਗਤਾਂ ਨੇ ਬਾਣੀ ਲਿਖੀ ਹੈ, ਪਹਿਲਾਂ ਤਾਂ ਬਾਣੀ ਉਹਨਾਂ ਨੂੰ ਕੰਨਾਂ ਤੋਂ ਬਗੈਰ ਸੁਣੀ ਹੈ, ਤੇ ਜਦੋਂ ਕੰਨਾਂ ਤੋਂ ਬਗੈਰ ਸੁਣੀ ਹੈ ਉਹ ਅਨੂਪ ਰੂਪ ਹੈਗਾ ਉਹਦਾ। ਤੇ ਉਹ ਜਿਹੜਾ ਹੈਗਾ ਜਦੋਂ ਉਹਨੂੰ ਕਿਸੇ ਨੂੰ ਸੁਣਾਈ ਦਿੰਦਾ ਫਿਰ ਉਹਦਾ ਮਨ ਤੇ ਤਨ, ਉਹਦਾ ਜਿਹੜਾ ਹਿਰਦਾ ਹੈਗਾ ਉਹ ਦੋਨੇ ਮਨ ਤੇ ਤਨ ਜਿਹੜਾ ਹੈਗਾ, ਹਿਰਦਾ ਆਕਾਸ਼ ਜਿਹੜਾ ਹੈਗਾ ਉਹ ਖਿੜ ਜਾਂਦਾ ਹੈਗਾ, ਮੌਲਿਆ ਜਾਂਦਾ ਹੈਗਾ। ਸੂਕੇ ਨਾਹੀ ਛਾਂਵ ਧੂਪ, ਹੁਣ ਚਾਹੇ ਧੁੱਪ ਹੋਵੇ ਤੇ ਚਾਹੇ ਛਾਂ ਹੋਵੇ, ਉਹ ਜਿਹੜਾ ਰੰਗ ਉਹ ਸੁੱਕਦਾ ਨਹੀਂ ਹੈਗਾ। ਕਿਉਂਕਿ ਜਿਹੜੇ ਦੂਸਰੇ ਬਾਹਰੀ ਰੰਗ ਹੈਗੇ ਆ, ਜਿਵੇਂ ਕੋਈ ਕੱਪੜੇ ਨੂੰ ਰੰਗ ਕਰ ਲਓ, ਜੇ ਧੁੱਪ 'ਚ ਸੁਕਾਉਂਦੇ ਆ ਤਾਂ ਉਹ ਸੁੱਕ ਜਾਂਦਾ ਹੈਗਾ, ਤੇ ਜੇ ਪਾਣੀ 'ਚ ਪਾਉਂਦੇ ਤਾਂ ਗਿੱਲਾ ਹੋ ਜਾਂਦਾ ਹੈਗਾ। ਪਰ ਇਹ ਰੰਗ ਉਹ ਹੈਗਾ ਜਿਹੜਾ ਅਨੂਪ ਰੰਗ ਹੈਗਾ, ਇਹ ਸੁੱਕਦਾ ਨਹੀਂ ਹੈ, ਚਾਹੇ ਛਾਂ ਹੋਵੇ ਚਾਹੇ ਧੁੱਪ, ਚਾਹੇ ਹਰਖ ਹੋਵੇ ਚਾਹੇ ਸੋਗ ਹੋਵੇ, ਚਾਹੇ ਦੁੱਖ ਹੋਵੇ ਚਾਹੇ ਸੁੱਖ ਹੋਵੇ, ਚਾਹੇ ਲਾਭ ਹੋਵੇ ਚਾਹੇ ਹਾਨੀ ਹੋਵੇ, ਇਹਦੀ ਜਿਹੜੀ ਚਮਕ ਆ ਉਹ ਬਣੀ ਰਹਿੰਦੀ ਹੈਗੀ ਆ, ਜਿਹਨੂੰ ਸੱਚ ਦੇ ਗਿਆਨ ਦੀ ਸਮਝ ਆ ਜਾਂਦੀ ਹੈ। ਸਗਲੀ ਰੂਤੀ ਹਰਿਆ ਹੋਏ ਸਦ ਬਸੰਤ ਗੁਰ ਮਿਲੇ ਦੇਵ। ਕਹਿੰਦੇ ਜਦੋਂ ਕਿਸੇ ਨੂੰ ਜਿਹੜਾ ਗਿਆਨ ਦੇਵ ਮਿਲ ਜਾਂਦਾ, ਆਪਣੇ ਮੂਲ ਦੀ ਸਮਝ ਆ ਜਾਂਦੀ, ਉਹਦੇ ਅੰਦਰ ਹਿਰਦੇ ਵਿੱਚ ਸਦਾ ਲਈ ਬਸੰਤ ਹੋ ਜਾਂਦੀ ਹੈ। ਸਗਲੀ ਰੁੱਤੀ ਹਰਿਆ ਹੋਏ, ਹੁਣ ਜਿੰਨੀਆਂ ਵੀ ਰੁੱਤਾਂ ਆਉਂਦੀਆਂ ਹਨ ਉਹਨਾਂ ਦੇ ਵਿੱਚ ਉਹ ਹਰਿਆ ਰਹਿੰਦਾ ਹੈਗਾ। ਹੁਣ ਜਿਹੜੇ ਆਮ ਤੌਰ 'ਤੇ ਤੁਸੀਂ ਦੇਖਦੇ ਬਸੰਤ ਦੇ ਟਾਈਮ 'ਤੇ ਜਿਹੜੇ ਹੈਗੇ ਪੱਤੇ ਜਿਹੜੇ ਦਰੱਖਤਾਂ ਨੂੰ ਜਾਂ ਹੋਰ ਫਲ ਬੂਟੇ ਹੈਗੇ ਆ, ਉਹ ਬਸੰਤ ਦੇ ਟਾਈਮ 'ਤੇ ਉਹਨਾਂ ਦਾ ਜਿਹੜਾ ਰੂਪ ਬਹੁਤ ਸੁੰਦਰ ਹੁੰਦਾ ਹੈ, ਪਰ ਜਦੋਂ ਪਤਝੜ ਹੁੰਦੀ ਹੈ ਪੱਤੇ ਝੜ ਜਾਂਦੇ ਹਨ, ਅਤੇ ਇਸ ਤਰ੍ਹਾਂ ਉਹ ਜਿਹੜਾ ਪਤਝੜ ਵਿੱਚ ਉਹਨਾਂ ਦਾ ਉਹ ਰੂਪ ਨਹੀਂ ਨਹੀਂ ਰਹਿੰਦਾ। ਪਰ ਇੱਥੇ ਜਿਹੜਾ ਹੈਗਾ ਹੁਣ ਜਿਹੜਾ ਸੱਚ ਦਾ ਰੰਗ ਹੈ, ਜਿਹਨੂੰ ਸੱਚ ਦੀ ਸਮਝ ਹੈ, ਉਹ ਸਗਲੀ ਰੁ- ਸਾਰੀਆਂ ਰੁੱਤਾਂ ਦੇ ਵਿੱਚ, ਚਾਹੇ ਬਸੰਤ ਆ, ਚਾਹੇ ਪਤਝੜ ਆ, ਚਾਹੇ ਗਰਮੀ ਆ, ਚਾਹੇ ਸਰਦੀ ਹੈ, ਅਤੇ ਉਹ ਹਰਿਆ ਕਿਉਂ ਰਹਿੰਦਾ ਹੈ? ਇੱਥੇ ਹਰਿਆ ਰਹਿਣ ਦਾ ਮਤਲਬ ਹੈਗਾ ਚਾਹੇ ਉਸਤਤ ਹੋਵੇ ਚਾਹੇ ਨਿੰਦਿਆ ਹੋਵੇ, ਉਹ ਉਹਦਾ ਜਿਹੜਾ ਸੁਭਾਅ ਚੇਂਜ ਨਹੀਂ ਹੁੰਦਾ, ਜਾਂ ਸੱਚ ਦੇ ਜਿਹੜਾ ਰੰਗ ਵਿੱਚ ਰੰਗਿਆ ਹੈ ਉਹ ਸੱਚ ਦੇ ਹੁਕਮ ਵਿੱਚ ਹੀ ਚੱਲਦਾ ਹੈ, ਹੁਕਮ ਅਨੁਸਾਰ ਹੀ ਰਹਿੰਦਾ, ਉਹਨੂੰ ਕੋਈ ਫਰਕ ਨਹੀਂ ਪੈਂਦਾ ਕੀ ਹੋ ਰਿਹਾ ਹੈਗਾ, ਕਿਉਂਕਿ ਉਹ ਹੁਕਮ ਅਨੁਸਾਰ ਹੀ ਹੈਗਾ। ਸਦ ਬਸੰਤ ਗੁਰ ਮੇਰੇ ਦੇਵ, ਉਹਦੇ ਅੰਦਰ ਸਦਾ ਹੀ ਬਸੰਤ ਰਹਿੰਦਾ, ਕਿਉਂਕਿ ਉਹ ਜਿਹੜਾ ਮੂਲ ਹੈਗਾ ਉਹਦੇ ਨਾਲ ਮਿਲਾਪ ਹੋ ਗਿਆ ਹੈ ਅਤੇ ਉਹਨੂੰ ਉਹਦੀ ਸਮਝ ਆ ਗਈ ਹੈ। ਬਿਰਖ ਜੰਮਿਓ ਹੈ ਪਾਰ ਜਾਤ, ਫੂਲ ਲਾਗੇ ਫਲ ਰਤਨ ਭਾਂਤ। ਹੁਣ ਕਹਿੰਦੇ ਉਹਦੇ ਅੰਦਰ ਜਿਹੜਾ ਬਿਰਖ ਜੰਮਿਆ ਹੈਗਾ ਉਹ ਪਾਰ ਜਾਤ ਹੈਗਾ, ਅਤੇ ਉਹਨੂੰ ਫੁੱਲ ਵੀ ਬਹੁਤ ਲੱਗੇ ਹੈਗੇ ਆ, ਅਤੇ ਜਿਹੜਾ ਫਲ ਹੈਗਾ ਉਹ ਰਤਨ ਹੈਗਾ। ਰਤਨਾਂ ਦੀ ਭਾਂਤੀ ਸਮਝ ਲਓ, ਜਿਵੇਂ ਕਿਸੇ ਕੋਲ ਬਹੁਤ ਮਹਿੰਗੇ ਰਤਨ ਹੋਣ ਤਾਂ ਇਸੇ ਤਰ੍ਹਾਂ ਉਹਨੂੰ ਜਿਹੜਾ ਫਲ ਲੱਗਿਆ ਉਹ ਬਹੁਤ ਕੀਮਤੀ ਲੱਗਿਆ ਹੈ, ਅਮੁੱਲ ਗੁਣ ਅਮੁੱਲ ਵਪਾਰ ਹੈਗਾ। ਹੁਣ ਜਦੋਂ ਕਿਸੇ ਦੇ ਅੰਦਰੋਂ ਹਿਰਦੇ ਦੇ ਵਿੱਚੋਂ ਸੱਚ ਦਾ ਗਿਆਨ, ਪਾਰ ਜਾਤ ਮਨ ਤੋਂ ਪਰੇ ਦੀ ਗੱਲ, ਕਿਉਂਕਿ ਜਿਹੜਾ ਮਨ ਹੈਗਾ ਝੂਠਾ ਹੈਗਾ, ਮਨ ਝੂਠਾ ਜੰਮ ਜੋਇਆ ਔਗਣ ਚੱਲੇ ਨਾਲ, ਮਨ ਮੇ ਮਨ ਉਲਟੋ ਮਰੇ ਜੇ ਗੁਣ ਹੋਵੇ ਨਾਲ। ਹੁਣ ਮਨ ਝੂਠਾ ਹੈਗਾ, ਇਹਦੇ ਔਗਣ ਨਾਲ ਹੈਗੇ ਆ, ਉਨਾ ਚਿਰ ਇਹ ਝੂਠਾ ਹੈ, ਪਰ ਜਦੋਂ ਝੂਠ ਨੂੰ ਛੱਡ ਕੇ ਸੱਚ ਨੂੰ ਅਪ- ਅਪਣਾ ਲੈਂਦਾ ਹੈ ਤੇ ਫਿਰ ਇਹ ਸੱਚਾ ਬਣ ਜਾਂਦਾ ਹੈਗਾ, ਫਿਰ ਇਹਨੂੰ ਗਾਂਹ ਦੀ ਸਮਝ ਆਉਣ ਪੈਂਦੀ ਹੈਗੀ ਆ। ਹੁਣ ਪਾਰ ਜਾਤ ਮਤਲਬ ਜਾਤ ਤੋਂ ਪਰੇ, ਸਰੀਰ ਤੋਂ ਪਰੇ ਜਾਣ ਦਾ ਇਹਨੂੰ ਗਿਆਨ ਸਮਝ ਆ ਜਾਂਦਾ ਹੈਗਾ। ਜਿਵੇਂ ਗੁਰਬਾਣੀ ਜਿਹੜੀ ਹੈਗੀ ਆ ਉਹ ਆਤਮਾ ਤੇ ਪਰਾਤਮਾ ਦੀ ਮੇਲ ਦੀ ਗੱਲ ਕਰਦੀ ਹੈ। ਆਤਮਾ ਪਰਾਤਮਾ ਏਕੋ ਕਰੇ, ਅੰਤਰ ਕੀ ਦੁਵਿਧਾ ਅੰਤਰ ਮਰੇ। ਹੁਣ ਇਹਨਾਂ ਦੋਨਾਂ ਨੂੰ ਇੱਕ ਕਰਨਾ, ਆਤਮਾ ਕੀ ਹੈ? ਜਿਹੜਾ ਸਰੀਰ ਨੂੰ ਚਲਾ ਰਹੀ ਹੈਗੀ ਉਹ ਆਤਮਾ ਹੈ, ਪਰ ਜਿਹੜਾ ਮੂਲ ਹੈ ਉਹ ਪਰਾਤਮਾ ਹੈ, ਪਰਾਤਮਾ ਹੈਗੀ ਹੈ। ਉਹ ਦੋਨੇ ਜਦੋਂ ਇੱਕ ਮਿਲ ਜਾਂਦੇ ਹਨ, ਕਹਿੰਦੇ ਜੋਤੀ ਜੋਤ ਮਿਲੀ ਸੰਪੂਰਨ ਥੀਆ ਰਾਮ। ਜਦੋਂ ਦੋਨਾਂ ਦਾ ਮਿਲਾਪ ਹੋ ਜਾਂਦਾ ਫਿਰ ਸੰਪੂਰਨ ਹੁੰਦਾ ਹੈ। ਜਦੋਂ ਦੋਨੇ ਸੰਪੂਰਨ ਹੋ ਜਾਂਦੇ, ਇੱਕ ਹੋ ਜਾਂਦੇ ਹਨ, ਫਿਰ ਜਿਹੜਾ ਬਿਰਖ ਜੰਮਦਾ ਹੈਗਾ ਉਹ ਪਾਰ ਜਾਤ ਹੈ, ਜਿਹੜਾ ਅੰਦਰੋਂ ਗਿਆਨ ਪ੍ਰਗਟ ਹੁੰਦਾ ਉਹਨੂੰ ਨਾਮ ਕਿਹਾ ਗਿਆ ਹੈ। ਕੰਨਾਂ ਤੋਂ ਬਗੈਰ ਸੁਣਨ ਵਾਲਾ ਜਿਹੜਾ ਗਿਆਨ ਪ੍ਰਗਟ ਹੁੰਦਾ ਹੈ, ਜਿਹਨੂੰ ਕਿਹਾ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਹੁਣ ਜਿਹੜੀ ਧੁਰ ਕੀ ਬਾਣੀ ਜਦੋਂ ਅੰਦਰੋਂ ਪ੍ਰਗਟ ਹੁੰਦੀ ਹੈ ਉਦੋਂ ਚਿੰਤਾ ਜਾਂਦੀ ਹੈਗੀ ਹੈ। ਫਿਰ ਫੂਲ ਲਾਗੇ ਫਲ ਰਤਨ ਭਾਂਤ, ਕਹਿੰਦੇ ਉਹਨੂੰ ਫਿਰ ਫੁੱਲ ਦਾ ਮਤਲਬ ਹੈ ਕਿ ਉਹਨੂੰ ਜਿਹੜਾ ਸੰਸਾਰੀ ਵੀ ਗਿਆਨ ਹੁੰਦਾ ਹੈ ਕਿ ਮਨ ਨੂੰ ਕਿਵੇਂ ਜਿੱਤਣਾ ਹੈਗਾ, ਤੇ ਉਹਨੂੰ ਨਿਰੰਕਾਰ ਦੀ ਵੀ ਸਮਝ ਹੁੰਦੀ ਹੈ, ਤੇ ਉਹ ਨਿਰੰਗ ਉਹ ਫਲ ਹੈਗਾ। ਤਰਵਰ ਰੂਪੀ ਰਾਮ ਹੈ, ਫਲ ਰੂਪੀ ਬੈਰਾਗ, ਛਾਇਆ ਰੂਪੀ ਸਾਧ ਹੈ, ਜਿਨ ਤਜਿਆ ਵਾਦ ਵਿਵਾਦ। ਫਲ ਹੈਗਾ ਉਹ ਗਿਆਨ ਹੈ, ਗਿਆਨ ਦਾ ਫਲ ਲੱਗਦਾ। ਜਦੋਂ ਗਿਆਨ ਸ- ਦੀ ਸਮਝ ਆਉਂਦੀ ਹੈ, ਗਿਆਨ ਦੀ ਵਿਖਿਆਨ ਕਰਦਾ, ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਉਹ ਮੰਨਿਆ ਹੈਗਾ, ਹੁਣ ਉਹ ਗਿਆਨ ਅੰਦਰੋਂ ਪ੍ਰਗਟ ਹੁੰਦਾ ਹੈ ਤੇ ਉਹਨੂੰ ਕਿਹਾ ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ, ਬਾਣੀ ਗੁਰਬਾਣੀ ਲਾਗੈ ਤਿਨ ਹੱਥ ਚੜਿਆ ਰਾਮ। ਹੁਣ ਜਿਹੜਾ ਹਿਰਦਾ ਹੈਗਾ, ਹਿਰਦੇ ਵਿੱਚ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਪ੍ਰਭ ਕਾ ਨਾਮ ਹੈ, ਉਹਦੇ ਵਿੱਚ ਰਤਨ ਹੈਗੇ, ਰਤਨ ਜੜੇ ਹੋਏ ਨੇ। ਰਤਨ ਦਾ ਮਤਲਬ ਹੈਗਾ ਉਹਦੇ ਵਿੱਚ ਅੱਠ ਗੁਣਾਂ ਦੀ ਉਹਨੂੰ ਸਮਝ ਹੈ। ਇੱਕ ਦੇ ਵਿੱਚ ਅੱਠ ਗੁਣ ਹੈਗੇ ਆ: ਓੰਕਾਰ, ਸਤਿਨਾਮ, ਕਰਤਾ ਪੁਰਖ, ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ ਸੈਭੰ। ਪਰ ਇਹਨਾਂ ਗੁਣਾਂ ਦੀ ਸਮਝ ਉਦੋਂ ਆਉਂਦੀ ਹੈ ਗੁਰ ਪ੍ਰਸਾਦ, ਜਦੋਂ ਗਿਆਨ ਦੀ ਕਿਰਪਾ ਹੁੰਦੀ ਹੈ, ਗਿਆਨ ਦੀ ਬਖਸ਼ਿਸ਼ ਹੁੰਦੀ ਹੈਗੀ, ਫਿਰ ਉਹ ਇਹਨਾਂ ਅੱਠਾਂ ਗੁਣਾਂ ਦੀ ਵਿਆਖਿਆ ਕਰਦਾ ਹੈਗਾ। ਇਹ ਅੱਠ ਗੁਣ ਰਤਨ ਹੈਗੇ ਆ, ਇੱਕ ਇੱਕ ਗੁਣ ਜਿਹੜਾ ਕੀਮਤੀ ਹੈਗਾ। ਤੇ ਜਦੋਂ ਉਹਦੇ ਹਿਰਦੇ ਵਿੱਚੋਂ ਜੋ ਅੰਦਰੋਂ ਸਮਝ ਪੈਂਦੀ ਹੈ, ਫਿਰ ਉਹ ਇਹਨਾਂ ਗੁਣਾਂ ਦੀ ਵਿਖਿਆਨ ਕਰਦਾ, ਇਹਨਾਂ ਗੁਣਾਂ ਦੀ ਜਾਣਕਾਰੀ ਦੂਸਰਿਆਂ ਨੂੰ ਦਿੰਦਾ ਕਿ ਜੇ ਤੂੰ ਇੱਕ ਬਣਨਾ ਹੈ, ਇਹ ਜਿਹੜੇ ਅੱਠ ਗੁਣ ਧਾਰਨ ਕਰ ਲਾ, ਧਾਰਨ ਕਰ ਲਏਗਾ ਤਾਂ ਤੂੰ ਵੀ ਸੱਚ ਸਰੂਪ ਬਣ ਸਕਦਾ ਹੈ। ਇਸ ਤਰ੍ਹਾਂ ਉਹਨੂੰ ਜਿਹੜਾ ਹੈਗਾ ਗਿਆਨ ਜਿਹੜਾ ਹੈਗਾ, ਇਹ ਸਰੀਰ ਤੋਂ ਪਰੇ ਦਾ ਗਿਆਨ ਹੈ, ਭਾਵ ਨਿਰਾਕਾਰ ਸਰੂਪ ਦਾ ਗਿਆਨ ਹੈ, ਆਤਮ ਗਿਆਨ ਹੈ, ਬ੍ਰਹਮ ਗਿਆਨ ਹੈ। ਤ੍ਰਿਪਤ ਅਗਾਨੇ ਹਰ ਗੁਣ ਗਾਏ, ਜਨ ਨਾਨਕ ਹਰ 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 ਧਿਆਏ। ਹੁਣ ਉਹ ਤ੍ਰਿਪਤ ਰਹਿੰਦਾ ਹੈਗਾ, ਰੱਜਿਆ ਹੋਇਆ ਰਹਿੰਦਾ, ਭਾਵ ਤ੍ਰਿਪਤ ਅਗਾਨੇ ਹਰ ਗੁਣ ਗਾਏ, ਹਰ ਦੇ ਗੁਣ ਗਾ ਗਾ ਕੇ ਉਹ ਤ੍ਰਿਪਤ ਰਹਿੰਦਾ ਹੈਗਾ। ਅਗਾਨੇ ਦਾ ਮਤਲਬ ਹੈਗਾ ਕਿ ਉਹਦਾ ਜਿਹੜਾ ਹਿਰਦਾ ਉਹ ਖਿੜਿਆ ਹਰਿਆ ਬਾਗ ਰਹਿੰਦਾ ਹੈ, ਤ੍ਰਿਪਤੀ ਉਹਨੂੰ ਹੋ ਜਾਂਦੀ ਹੈ ਫਿਰ ਜਦੋਂ ਹਰ ਦੇ ਗੁਣ ਗਾਉਂਦਾ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨ ਸਜਾਏ ਹਉਮੈ ਬਿਖ ਫੈਲ। ਕਿਉਂਕਿ ਹਉਮੈ ਦੀ ਜਿਹੜੀ ਵਿੱਖ ਫੈਲੀ ਹੋਈ ਹੈ, ਜ਼ਹਿਰ ਫੈਲੀ ਹੋਈ ਹੈ, ਉਹ ਗੁਣ ਗਾਉਣ ਨਾਲ ਉਤਰਨੀ ਹੈਗੀ। ਇਸ ਤਰ੍ਹਾਂ ਉਹ ਤਾਂ ਗੁਣ ਗਾਉਂਦਾ ਰਹਿੰਦਾ ਹੈ, ਇਸ ਕਰਕੇ ਉਹ ਤ੍ਰਿਪਤ ਰਹਿੰਦਾ ਹੈ। ਜਨ ਨਾਨਕ ਹਰ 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 ਧਿਆਏ। ਨਾਨਕ ਜੀ ਕਹਿ ਰਹੇ ਹਨ ਕਿ ਉਹ ਜਿਹੜਾ ਜਨ ਹੁੰਦਾ ਹੈਗਾ, ਪਹਿਲਾਂ ਹਰ ਹਰ, ਪਹਿਲਾਂ ਉਹਨੇ ਆਪਣੇ ਮਨ ਤੇ ਚਿੱਤ ਨੂੰ ਇੱਕ ਕੀਤਾ ਹੈਗਾ। ਮਨ ਚਿੱਤ ਜਦੋਂ ਇੱਕ ਹੋ ਜਾਂਦਾ ਹੈ, ਫਿਰ ਉਹ ਕਹਿੰਦੇ ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ ਜੀਉ। ਜਦੋਂ ਮਨ ਤੇ ਚਿੱਤ ਇੱਕ ਹੋਏ, ਇੱਕ ਹੋਣ ਤੋਂ ਬਾਅਦ ਇੱਕ ਹੋਏ ਤਾਂ ਉਗਵੈ। ਜਦੋਂ ਇੱਕ ਹੋ ਜਾਂਦਾ ਫਿਰ ਇਹ ਪਾਰਜਾਤ ਰੁੱਖ ਬਣਦਾ ਹੈ। ਪਾਰਜਾਤ ਰੁੱਖ ਦਾ ਮਤਲਬ ਇਹਨੂੰ ਨਿਰਾਕਾਰ ਸਰੂਪ ਦਾ ਗਿਆਨ ਅੰਦਰੋਂ ਪ੍ਰਗਟ ਹੁੰਦਾ ਹੈ, ਫਿਰ ਉਹਦੀ ਵਿਆਖਿਆ ਕਰਦਾ, ਫਿਰ ਇਹ ਸ਼ਬਦ ਵਿੱਚ ਸਮਾ ਜਾਂਦਾ। ਫਿਰ ਇਹਨੂੰ ਸਮਝ ਲੱਗਦੀ ਹੈ ਕਿ ਸਾਰਿਆਂ ਦੇ ਹਿਰਦੇ ਵਿੱਚ ਜਿਹੜਾ ਸ਼ਬਦ ਉਹ ਸਪਰਸ਼ ਕਰਦਾ ਹੈ। ਕਹਿੰਦੇ ਸਰਬ ਵਿਆਪੀ RAM ਸੰਗ ਰਚਨ, ਜਿਨੀ ਜਾਤਾ ਤਿਸ ਕੀ ਇਹ ਰਹਿਤ ਸਤ ਵਚਨ ਸਾਧੂ ਸਭ ਕਹਿਤ। ਕਹਿੰਦੇ ਜਿਨ੍ਹਾਂ ਨੇ ਇਹ ਜਾਣਿਆ ਹੈਗਾ ਉਹਨਾਂ ਦੀ ਇਹ ਰਹਿਤ ਹੁੰਦੀ ਹੈਗੀ ਆ, ਤੇ ਉਹ ਸੱਤ ਵਚਨ ਕਹਿੰਦੇ ਹਨ। ਬੇਸੁਮਾਰ ਅਥਾਹ ਅਗਣਤ ਅਤੁੱਲੇ, ਜਿਉ ਬੁਲਾਵੈ ਤੋ ਨਾਨਕ ਦਾਸ ਬੋਲੇ। ਉਹਨੂੰ ਫਿਰ ਇਸ ਚੀਜ਼ ਦੀ ਸਮਝ ਆ ਜਾਂਦੀ ਹੈ ਕਿ ਜਿਵੇਂ ਹੁਕਮ ਬੁਲਾਉਂਦਾ ਹੈ ਉਸੇ ਤਰ੍ਹਾਂ ਹਰ ਇੱਕ ਬੋਲਦਾ ਹੈ। ਪਰ ਇਹ ਵੱਖਰੀ ਗੱਲ ਕਿ ਆਪਾਂ ਨੂੰ ਹੁਕਮ ਦੀ ਸਮਝ ਨਾ ਹੋਣ ਕਰਕੇ ਆਪਾਂ ਨੂੰ ਲੱਗਦਾ ਕਿ ਜਬ ਜਾਣੇ ਮੈਂ ਕਿਛ ਕਰਤਾ ਤਬ ਲਗ ਗਰਭ ਜੋਨ ਮੇ ਫਿਰਤਾ। ਜਿੰਨਾ ਚਿਰ ਸਮਝਦਾ ਕਿ ਮੈਂ ਸਰੀਰ ਆ, ਉਨਾ ਚਿਰ ਇਹ ਗਰਭ ਜੂਨ ਵਿੱਚ ਫਿਰਦਾ ਰਹਿੰਦਾ ਹੈਗਾ। ਹੋਲੀ ਦਾ ਅਸਲੀ ਮਤਲਬ ਹੈਗਾ ਸੱਚ ਦੀ ਸਮਝ ਆ ਜਾਣੀ, ਆਪਣੇ ਮੂਲ ਦੀ ਸਮਝ ਆ ਜਾਣੀ ਹੈ। ਜਦੋਂ ਸਮਝ ਆ ਗਈ ਅਸਲ ਵਿੱਚ ਉਹਨੂੰ ਹੋਲੀ ਕੀਨੀ ਕਿਹਾ ਗਿਆ ਹੈ, ਸੰਤ ਸੇਵ, ਕਿਉਂਕਿ ਆਪਣੀ ਜਿਹੜੇ ਸੰਤ ਆਪਣਾ ਮੂਲ ਉਹ ਸੰਤ ਹੈਗਾ।
ਜਿਹੜੀ ਉਹਦੀ ਸੇਵਾ ਕੀਤੀ, ਉਹਦੇ ਨਾਲ ਅੰਦਰ ਖੁਸ਼ੀ ਪੈਦਾ ਹੋਈ ਆ, ਤਾਂ ਹੋਲੀ ਹੈਗੀ ਆ। ਆ ਬਾਹਰੀ ਰੰਗ ਸੁੱਟਣ ਦੇ ਨਾਲ ਜਿਹੜੀ ਇਹ ਹੋਲੀ ਨਹੀਂ, ਇਹ ਤਾਂ ਸਿਰਫ ਉਹਦਾ ਇੱਕ ਪ੍ਰਤੀਕ ਰੂਪ ਹੈਗਾ। ਕਿਸੇ ਤੇ ਰੰਗ ਸੁੱਟਣਾ, ਇਸੇ ਤਰ੍ਹਾਂ ਜਦੋਂ ਕਿਸੇ ਨੂੰ ਗਿਆਨ ਹੋਊਗਾ, ਉਹ ਦੂਸਰੇ ਨੂੰ ਗਿਆਨ ਬਾਰੇ ਜਾਣਕਾਰੀ ਦਊਗਾ। ਹੁਣ ਇਸੇ ਤਰ੍ਹਾਂ ਜਦੋਂ ਇੱਥੇ ਹੋਲੀ ਲੋਕ ਖੇਡਦੇ ਆ ਤਾਂ ਉਹਦਾ ਮਤਲਬ ਇੱਕ ਦੂਜੇ 'ਤੇ ਰੰਗ ਪਾਉਂਦੇ ਹਨ। ਆ ਇੱਕ ਦੂਜੇ ਦਾ ਜਿਹੜਾ ਉਹ ਉੱਧਰੋਂ ਰੰਗ ਸੁੱਟਦਾ ਹੈ, ਉੱਧਰੋਂ ਰੰਗ ਸੁੱਟਦਾ। ਅਸਲ ਵਿੱਚ ਉਹ ਦੋਨਾਂ ਦਾ ਗਿਆਨ ਜਿਹੜੇ ਆਪਸ ਵਿੱਚ ਗਿਆਨ ਵਿਚਾਰ ਹੈਗੀ ਆ ਅਤੇ ਜਿਹੜਾ ਗਿਆਨ ਇੱਕ ਦੂਜੇ ਨਾਲ ਸਾਂਝਾ ਕਰਦੇ ਆ। ਪਰ ਆਪਾਂ ਜਦੋਂ ਉਹਨੂੰ ਬਾਹਰੀ ਰੂਪ 'ਚ ਦਿਖਾ ਲੈਣਾ ਤਾਂ ਉਹ ਰੰਗਾਂ ਦੇ ਰੂਪ ਵਿੱਚ ਦਿਖਾ ਰਹੇ ਹੈਗੇ। ਪਰ ਆਪਾਂ ਬਾਹਰੀ ਰੂਪ ਨਾਲ ਜੁੜੇ ਹਾਂ, ਗੁਰਬਾਣੀ ਨਾਲ ਨਾ ਜੁੜੇ ਹੋਣ ਕਰਕੇ ਸਮਝ ਕਿਤੇ ਵਿਰਲਿਆਂ ਨੂੰ ਹੁੰਦੀ ਹੈ। ਬਾਣੀ ਬਿਰਲੋ ਵਿਚਾਰਸੀ ਜੇ ਕੋਈ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਕਿਉਂਕਿ ਬਾਣੀ ਦੀ ਵਿਚਾਰ ਕੋਈ ਬਿਰਲਾ ਕਰਦਾ ਹੈ, ਜਿਹੜਾ ਵਿਚਾਰ ਕਰਦਾ ਹੈ ਉਹਦਾ ਨਿਜ ਘਰ ਵਾਸਾ ਹੋ ਜਾਂਦਾ ਹੈ। ਉਹਨੂੰ ਹੋਲੀ ਕੀਨੀ, ਹੋਲੀ ਦੀ ਸਮਝ ਆਉਂਦੀ ਕਿ ਅਸਲ ਹੋਲੀ ਕਿਹਨੂੰ ਕਹਿੰਦੇ ਹਨ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।